ਸਫਾਈ ਕਰਮਚਾਰੀ ਤੇ ਨਗਰ ਪਾਲਿਕਾ ਸੰਗਠਨ ਪੰਜਾਬ ਆਪਣੀਆਂ ਮੰਗਾਂ ਨੂੰ ਲੈ ਕੇ ਨਿਗਮ ਦਫ਼ਤਰ ਕਪੂਰਥਲਾ ਦੇ ਬਾਹਰ ਸਰਕਾਰ ਦੇ ਖਿਲਾਫ ਹੜਤਾਲ ਧਰਨਾ ਤੇ ਬੈਠੇ ਸੀ, ਜਿਹੜਾ ਕਿ ਅਫਸਰਾਂ ਨਾਲ ਗੱਲਬਾਤ ਤੋਂ ਬਾਅਦ ਹੜਤਾਲ ਧਰਨਾ ਖਤਮ ਕਰ ਦਿੱਤਾ ਗਿਆ।
ਕਿ ਅੱਜ ਤੁਸੀਂ ਯੂਨੀਅਨ ਦੇ ਵਿੱਚ ਆਏ ਹੈ, ਸਰਕਾਰ ਵੱਲੋਂ ਨੁਮਾਇੰਦਗੀ ਕਰ ਰਹੇ ਹੈ, ਤਾਂ ਕੀ ਆਸ਼ਵਾਸਨ ਦਿੱਤਾ ਗਿਆ ਜਰ ਕੇ?
ਅ, ਦੇਖੋ ਜੀ, ਮੇਰੀ ਅੱਜ ਜਿਵੇਂ ਕਿ ਸਾਡੇ ਪ੍ਰਧਾਨ ਸਾਹਿਬ ਥਾਪੜ ਜੀ ਨੇ ਦੱਸਿਆ ਤੇ ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਦੇ ਧਿਆਨ ਦੇ ਵਿੱਚ ਹੈ ਨਹੀਂ ਸੀ ਇਹ ਪ੍ਰੋਜੈਕਟ। ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਥੋੜ੍ਹੀ ਜਿਹੀ ਰੋਸ਼ਨੀ ਪਾਣੀ ਚਾਹੁੰਦਾ ਕਿ ਜਦੋਂ ਦੀ ਕਾਰਪੋਰੇਸ਼ਨ ਬਣੀ ਹੈ, ਕਾਰਪੋਰੇਸ਼ਨ ਦੇ ਬਣਨ ਦੇ ਵਿੱਚ ਅ, ਇੱਥੇ ਲਗਭਗ ਪੰਜਾਹ ਤੇ ਬਵੰਜਾ ਦਿਨ ਲਈ ਧਰਨਾ ਲਗਾਇਆ ਗਿਆ ਸੀ, ਜਿਹਦੇ ਵਿੱਚ ਅ, ਕਾਰਪੋਰੇਸ਼ਨ ਦੇ ਸਾਡੇ ਜਿੰਨੇ ਵੀ ਆਪਣੇ ਹਾਊਸ ਸੀਗਾ, ਵਿੱਚ ਹੀ ਸਾਡੇ ਮੇਅਰ ਸਾਹਿਬ ਸੀਗੇ, ਐਮਐਲਏ ਸਾਹਿਬ ਸੀਗੇ ਕਪੂਰਥਲੇ ਦੇ, ਤੇ ਨਾਲ ਹੀ ਅ, ਜਿੰਨੇ ਵੀ ਐਮਸੀ ਸਾਹਿਬਾਨ ਸੀਗੇ, ਸਾਰਿਆਂ ਨੇ ਉਸ ਹਾਊਸ ਦੇ ਵਿੱਚ ਇੱਕ ਮਤਾ ਪਾਸ ਕੀਤਾ ਸੀਗਾ ਕਿ ਇੱਕ ਸੌ ਪਚੱਤਰ ਜਿਹੜੇ ਕਰਮਚਾਰੀ ਹੈਗੇ ਆ, ਉਹਨਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ। ਫਿਰ ਦੋ ਹਜ਼ਾਰ ਇੱਕੀ ਦੇ ਜਦੋਂ ਕਾਰਪੋਰੇਸ਼ਨ ਇਲੈਕਸ਼ਨ ਹੋਈ, ਹਾਊਸ ਤੋਂ ਬਾਅਦ ਉਹਨਾਂ ਦਾ ਅ, ਲਗਭਗ ਇਹ ਤਕਰੀਬਨ ਡੇਢ ਤੋਂ ਪੌਣੇ ਦੋ ਸੌ ਸਾਲ, ਅ, ਪੌਣੇ ਦੋ ਸਾਲ ਇਹ ਜਿਹੜਾ ਹੈਗਾ ਆ ਮਾਮਲਾ ਲਟਕਦਾ ਰਿਹਾ। ਹੁਣ ਲਾਸਟ ਟਾਈਮ ਚਾਰ ਮਹੀਨੇ ਪਹਿਲਾਂ, ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣੀ ਚਾਹੁੰਦਾ, ਬੜੀ ਹਾਸੋਹੀਣੀ ਹੈਗੀ ਹੈ, ਚਾਰ ਮਹੀਨੇ ਪਹਿਲਾਂ ਇੱਕ ਮਤਾ ਦੁਬਾਰਾ ਤੋਂ ਪਾਸ ਕੀਤਾ ਗਿਆ ਹਾਊਸ ਦੇ ਵਿੱਚ ਕਿ ਜਿਹੜੇ ਇੱਕ ਸੌ ਪਚੱਤਰ ਮੁਲਾਜ਼ਮ ਰੱਖੇ ਜਾਣੇ ਸਨ, ਉਹ ਮਤਾ ਕੈਂਸਲ ਕੀਤਾ ਗਿਆ। ਮਤਾ ਕੈਂਸਲ ਕੀਤਾ ਜਾਣਾ, ਕਿਉਂ ਕੀਤਾ ਜਾਣਾ, ਉਹਦੇ ਬਾਰੇ ਜਿਹੜਾ ਹੈਗਾ ਆ ਗੁੱਝੇ ਭੇਦ ਨੇ। ਮੈਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਅਹ, ਦੱਸਾਂਗਾ ਤੁਹਾਨੂੰ, ਜੇ ਮੈਨੂੰ ਪਤਾ ਲੱਗੇਗਾ, ਜਿੱਦਾਂ ਜਿੱਦਾਂ ਪਤਾ ਲੱਗੇਗਾ। ਤੋ ਉਹ ਮਤਾ ਜਿਹੜਾ ਪਾ ਪਾਸ ਹੋਇਆ ਕਿ ਇਹ ਦੁਬਾਰਾ ਤੋਂ ਇੱਕ ਮੀਟਿੰਗ ਸੱਦੀ ਜਾਊਗੀ, ਮਾਨਯੋਗ ਸਾਡੇ ਜਿਹੜੇ ਮੇਅਰ ਸਾਹਿਬ ਨੇ ਇੱਥੇ ਦੇ, ਉਹਨਾਂ ਦੀ ਰਹਿਨੁਮਾਈ ਦੇ ਹੇਠ, ਔਰ ਉਹ ਮੀਟਿੰਗ ਬਾਅਦ ਚ ਸੱਦੀ ਨਹੀਂ ਗਈ। ਨਾ ਸੱਦਣ ਦਾ ਕਾਰਨ ਪਿਛਲੇ ਤਿੰਨ ਮਹੀਨੇ ਤੋਂ ਮੈਨੂੰ ਕਿਤੇ ਨਾ ਕਿਤੇ ਇਦਾਂ ਲੱਗਦਾ ਕਿ ਜਿਹੜਾ ਹਾਊਸ ਹੈਗਾ ਉਹ ਕਾਂਗਰਸ ਦਾ ਔਰ ਕਾਂਗਰਸ ਪਾਰਟੀ ਦਾ ਹੈਗਾ ਆ। ਆਲਰੇਡੀ ਜਿਹੜੇ ਐਮਸੀ ਨੇ, ਸਾਡੇ ਮੇਅਰ ਸਾਹਿਬ ਨੇ, ਐਮਐਲਏ ਸਾਹਿਬ ਨੇ, ਉਹ ਜਿਹੜੇ ਕਾਂਗਰਸ ਦੇ ਹੈਗੇ ਨੇ, ਤੇ ਆਮ ਆਦਮੀ ਪਾਰਟੀ ਸਰਕਾਰ ਹੋਣ ਨਾਤੇ ਕਿਤੇ ਨਾ ਕਿਤੇ ਕ੍ਰੈਡਿਟ ਵਾਰ ਚੱਲ ਰਿਹਾ ਸੀਗਾ ਕਿ ਜੇ ਇੱਕ ਸੌ ਪਚੱਤਰ ਮੁਲਾਜ਼ਮਾਂ ਨੂੰ ਕੀਤਾ ਜਾਂਦਾ ਆ ਤੇ ਅ, ਨੌਕਰੀਆਂ ਦਿੱਤੀਆਂ ਜਾਂਦੀਆਂ, ਸ਼ਾਇਦ ਕਿਤੇ ਸਰਕਾਰ ਦੀ ਬੱਲੇ ਬੱਲੇ ਨਾ ਹੋ ਜਾਵੇ। ਮੈਂ ਇੱਥੇ ਇੱਕ ਗੱਲ ਰੱਖਣੀ ਚਾਹੁੰਦਾ।
ਨੌਕਰੀਆਂ ਦੇਣੀਆਂ ਹਮੇਸ਼ਾ ਸਰਕਾਰ ਦਾ ਕੰਮ ਹੁੰਦਾ ਆ, ਇਹ ਕਦੀ ਵੀ ਇੱਥੇ ਰਾਜਨੀਤਿਕ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਤੋਂ ਦੁਬਾਰਾ ਤੋਂ ਜਿਹੜਾ ਇਹ ਇਹ ਹੁਣ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਆ, ਥਾਪਰ ਸਾਹਿਬ ਵੀ ਉੱਥੇ ਸੀਗੇ, ਸਾਰੇ ਜਿੰਨੇ ਵੀ ਵੀਰ ਆਏ ਸੀਗੇ ਉੱਥੇ ਗੱਲ ਹੋਈ ਹੈ। ਜਿਹੜਾ ਮਤਾ ਦੁਬਾਰਾ ਤੋਂ ਪਏਗਾ ਤੇ ਲਗਭਗ ਮੇਰੇ ਖਿਆਲ ਦੋ ਸੌ ਕਰਮਚਾਰੀਆਂ ਦਾ ਮਤਾ ਪਊਗਾ ਤੇ ਇਹ ਮਤਾ ਪੈਣ ਤੋਂ ਬਾਅਦ ਫਿਰ ਇਹ ਜਿਹੜਾ ਪ੍ਰੋਸੈਸ ਅੱਗੇ ਚੱਲੇਗਾ ਤੇ ਇਹ ਜਿਹੜਾ ਧਰਨਾ ਅੱਜ ਚੱਕਿਆ ਜਾ ਰਿਹਾ। ਤੋਂ ਮੈਂ ਸਮਝਦਾ ਕਿ ਸਾਰਿਆਂ ਦੀ ਮਿਹਨਤ ਦੇ ਸਦਕਾ ਇਹ ਜਿਹੜਾ ਕਪੂਰਥਲੇ ਦੀ ਜਿਹੜਾ ਸਫਾਈ ਵੱਲ ਧਿਆਨ ਦਿੱਤਾ ਜਾਊਗਾ ਔਰ ਦੁਬਾਰਾ ਤੋਂ ਜਿਹੜਾ ਸਫਾਈ ਕੀਤੀ ਜਾਊਗੀ ਕੂੜੇ ਦੀ। ਕੂੜੇ ਦੇ ਕਰਕੇ ਕਪੂਰਥਲੇ ਦੇ ਲੋਕ ਜਿਹੜੇ ਹੈਗੇ ਬਹੁਤ ਜ਼ਿਆਦਾ ਇਹ ਗੰਦਗੀ ਦੇ ਢੇਰ ਦੇ ਹੋਣ ਕਰਕੇ ਇੱਥੇ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਸਨ। ਤੋਂ ਮੈਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਲਦੀ ਜਲਦੀ ਤੁਸੀਂ ਆਪਣਾ ਧਰਨਾ ਚੱਕ ਕੇ ਤੇ ਤੁਸੀਂ ਇੱਥੇ ਸਫਾਈ ਵੱਲ ਧਿਆਨ ਦਿਓ ਤੇ ਆ ਜਿਹੜੀ ਕੋਝੀਆਂ ਸਿਆਸਤਾਂ ਹੈਗੀਆਂ ਆ, ਇਹਨਾਂ ਤੋਂ ਥੋੜਾ ਚਾਨਣਾ ਪਾਉਣ ਦੀ ਲੋੜ ਹੈਗੀ ਹੈ। ਕ੍ਰੈਡਿਟ ਵਾਰ ਨਹੀਂ ਹੋਣੀ ਚਾਹੀਦੀ। ਅਸੀਂ ਲੋਕ ਇੱਥੇ ਜੇ ਕੰਮ ਕਰਦੇ ਆ, ਹਾਂ ਇੱਕ ਚੀਜ਼ ਮੈਂ ਹੋਰ ਇੱਥੇ ਰੱਖਣੀ ਚਾਹੁੰਦਾ, ਜਿਹੜੇ ਬੰਦੇ ਮੈਂ ਸਮਝਦਾ ਕਿ ਜਿਹੜੇ ਬੰਦਿਆਂ ਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਇੱਥੇ ਕੰਮ ਕਰਦਿਆਂ, ਪਹਿਲਾਂ ਪਹਿਲ ਉਹਨਾਂ ਦੀ ਹੋਣੀ ਚਾਹੀਦੀ ਆ ਕਿ ਉਹਨਾਂ ਨੂੰ ਪਹਿਲਾਂ ਨੌਕਰੀ ਤੇ ਰੱਖਿਆ ਜਾਣਾ ਚਾਹੀਦਾ। ਬਾਕੀ ਜਿਹੜੇ ਹੈਗੇ ਆ, ਜਿਹੜੇ ਬਾਕੀ ਦੇ ਹੈਗੇ ਨੇ, ਉਹ ਮੈਰਿਟ ਲਿਸਟ ਦੇ ਆਧਾਰ ਤੇ ਹੋਣੇ ਚਾਹੀਦੇ ਨੇ, ਕੋਈ ਸਿਫਾਰਸ਼ੀ ਨਹੀਂ ਵਿੱਚ ਚਾਹੀਦਾ। ਪਹਿਲ ਇਹਨਾਂ ਦੀ ਹੈ, ਉਸ ਤੋਂ ਬਾਅਦ ਮੈਰਿਟ ਲਿਸਟ ਦੇ ਆਧਾਰ ਤੇ ਜਿਹੜੇ ਬਾਕੀ ਦੇ ਕਰਮਚਾਰੀ ਜਾਣਗੇ ਉਹਨਾਂ ਦੀ ਭਰਤੀ ਹੋਣੀ ਚਾਹੀਦੀ, ਕਿਸੇ ਦੀ ਸਿਫਾਰਸ਼ ਦੇ ਅਨੁਸਾਰ ਇਹ ਭਰਤੀ ਨਹੀਂ ਹੋਣੀ ਚਾਹੀਦੀ। ਇਹਨਾਂ ਗੱਲਾਂ ਦੇ ਨਾਲ ਮੈਂ ਆਪ ਜੀ ਤੋਂ ਜਿਹੜੀ ਇਜਾਜ਼ਤ ਮੰਗਦਾ ਹੈਗਾ। ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ, ਜਿਹੜੇ ਅੱਜ ਨਗਰ ਨਿਗਮ ਦੇ ਜਿਹੜੇ ਕਿ ਕਰਮਚਾਰੀਆਂ ਨਾਲ ਤੁਹਾਡੇ ਵੱਲੋਂ ਮੀਟਿੰਗ ਵੀ ਕੀਤੀ ਗਈ ਹੈ, ਤਾਂ ਪਿਛਲੇ ਲੰਬੇ ਸਮੇਂ ਤੋਂ ਹੜਤਾਲ ਤੇ ਵੀ ਬੈਠੇ ਪਏ ਸੀ, ਤਾਂ ਕੀ ਜਿਹੜਾ ਕਿ ਅੱਜ ਫਾਈਨਲ ਹੋਇਆ?
ਅ, ਨਗਰ ਨਿਗਮ ਦੇ ਕਰਮਚਾਰੀ ਯੂਨੀਅਨ ਨੇ ਜਿਹੜਾ ਧਰਨਾ ਲਗਾਇਆ ਸੀਗਾ, ਅੱਜ ਅਸੀਂ ਸਾਰਿਆਂ ਨੇ ਗੱਲਬਾਤ ਕਰਕੇ, ਪਿਛਲੇ ਕਈ ਦਿਨਾਂ ਤੋਂ ਗੱਲਬਾਤ ਚੱਲ ਰਹੀ ਸੀਗੀ ਔਰ ਅੱਜ ਅਸੀਂ ਸਾਰੀ ਗੱਲਬਾਤ ਕਰਕੇ ਉਹਨਾਂ ਦੇ ਜਿੰਨੇ ਮੁ- ਅ, ਮੁੱਦੇ ਸੀਗੇ ਸਾਰੇ ਸੁਲਝਾਉਣ ਦਾ ਉਹਨਾਂ ਦੇ ਨਾਲ ਅ, ਵਾਅਦਾ ਕੀਤਾ ਹੈ ਔਰ ਆਉਣ ਵਾਲੇ ਹਫਤੇ ਦੇ ਵਿੱਚ ਅਸੀਂ ਹਾਊਸ ਦੀ ਮੀਟਿੰਗ ਕਰਕੇ ਉਹਨਾਂ ਮੁੱਦਿਆਂ ਤੇ ਵਿਚਾਰ ਕਰਕੇ ਉਹਨਾਂ ਨੂੰ ਪਾਸ ਕਰਵਾ ਕੇ ਜਿਹੜੇ ਜਿਹੜੇ ਮੁੱਦੇ ਹੈਗੇ ਇਹਨਾਂ ਦੇ ਕਲੀਅਰ ਕਰਵਾਵਾਂਗੇ। ਇਸ ਆਸ਼ਵਾਸਨ ਤੇ ਯੂਨੀਅਨ ਨੇ ਅੱਜ ਧਰਨਾ ਚੱਕ ਲਿਆ ਹੈ ਔਰ ਬਹੁਤ ਜਲਦੀ ਸਿਟੀ ਦੀ ਜਿਹੜੀ ਹੈਗੀ ਸਾਫ਼ ਸਫਾਈ ਸ਼ੁਰੂ ਹੋ ਜਾਏਗੀ।